ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਕੱਲ ਸ਼੍ਰੀ ਅੰਮ੍ਰਿਤਸਰ ਸਾਹਿਬ ਅਦਾਲਤ ਵਿੱਚ ਪੰਜਾਬ ਨੂੰ ਅੱਗ ਲਾਉਣ ਵਾਲੇ ਵਿਅਕਤੀਆਂ ਨੂੰ, ਦੋ ਵਿਅਕਤੀਆਂ ਨੂੰ ਜਿਨ੍ਹਾਂ ਤੇ NSA ਲੱਗਿਆ ਹੋਇਆ, ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਵਾ, ਕਿਉਂਕਿ ਹਰ ਇੱਕ ਦੀ ਸੁਰੱਖਿਆ ਕਰਨਾ ਸਭ ਦਾ ਫਰਜ਼ ਆ। ਉੱਥੇ ਮੀਡੀਆ ਵੀ ਸੀ, ਉੱਥੇ ਪ੍ਰਸ਼ਾਸਨ ਵੀ ਸੀ, ਸਾਡੇ ਮਾਨਯੋਗ ਸਰਦਾਰ Harpal Singh ji SP ਸਾਹਿਬ ਵੀ ਸੀ ਉੱਥੇ, ਕਿਉਂਕਿ ਸਰਦਾਰ Harpal Singh ji ਦੀ ਅਗਵਾਈ ਵਿੱਚ ਉੱਥੇ ਸਾਰੇ ਲੋਕ, ਕਿਉਂਕਿ ਪ੍ਰਸ਼ਾਸਨ ਆ ਉਹ, ਇਸ ਕਰਕੇ ਉਹਨਾਂ ਨੇ ਸਾਰਿਆਂ ਨੂੰ ਕੰਟਰੋਲ ਰੱਖਣਾ ਹੁੰਦਾ ਵੀ ਕੋਈ ਲੜਾਈ ਝਗੜਾ ਨਾ ਹੋਵੇ, ਸ਼ਾਂਤ ਰਹੇ। ਕਿਉਂਕਿ ਇਹ ਲੋਕ ਤਾਂ ਪਹਿਲੇ ਅੱਗ ਲਾਉਣ ਵਾਲੇ ਬੰਦੇ ਸੀ, ਇਹਨਾਂ ਨੂੰ NSA ਲੱਗਿਆ, ਡਿਬਰੂਗੜ੍ਹ ਤੋਂ ਆ ਗਏ ਇੱਥੇ ਜੇਲ੍ਹ 'ਚ, ਪਟਿਆਲਾ ਜੇਲ੍ਹ 'ਚ ਆ ਗਏ। ਉਸ ਤੋਂ ਬਾਅਦ ਜਦੋਂ ਉਹਦੀ ਮਾਂ ਬਲਵਿੰਦਰ ਕੌਰ ਅੰਮ੍ਰਿਤਪਾਲ ਦੀ SP ਸਾਹਿਬ ਨਾਲ ਬਹਿਸ ਕਰਦੀ ਪਈ ਆ, ਮੈਂ SP ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਵਾਂ ਅਤੇ ਬਹੁਤ ਵਧੀਆ ਕਹੂੰਗਾ ਵੀ ਸਾਡੇ ਸਰਦਾਰ Harpal Singh ji SP ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲੇ ਬੱਬਰ ਸ਼ੇਰ ਨੇ ਇੱਕੋ ਜਵਾਬ ਦਿੱਤਾ, ਉਹਦੀ ਮੰਮੀ ਚੁੱਪ ਹੋ ਕੇ ਬਹਿ ਗਈ। ਉਹ ਕੀ ਜਵਾਬ ਦਿੱਤਾ ਵੀ ਤੇਰੇ ਪੁੱਤ ਨੇ ਸਾਰੇ ਪੰਜਾਬ ਨੂੰ ਅੱਗ ਲਾਈ ਹੋਈ ਆ। ਬਿਲਕੁਲ ਲਾਈ ਹੋਈ ਆ। ਮੈਂ SP ਸਾਹਿਬ ਦਾ ਦਿਲੋਂ ਰਿਣੀ ਆ ਤੇ SALUTE ਕਰਦਾ ਵਾਂ, ਮੈਂ ਸਨਮਾਨਿਤ ਵੀ ਕਰੂੰਗਾ ਔਰ ਸਾਰੇ ਪੰਜਾਬ ਨੂੰ ਕਹਿਣਾ ਚਾਹੁੰਦਾ, SP ਸਾਹਿਬ Harpal Singh ji ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਜਿਹੜੀ ਡਿਊਟੀ ਆ, ਉਹਨਾਂ ਨੂੰ ਸਨਮਾਨਿਤ ਕਰੋ। ਪੰਜਾਬ ਸਰਕਾਰ ਨੂੰ ਵੀ ਕਹੂੰਗਾ ਉਹਨਾਂ ਨੂੰ ਸਨਮਾਨਿਤ ਕਰੋ, ਕਿਉਂਕਿ ਜਦੋਂ ਲੜਾਈ ਕੋਈ ਨਹੀਂ ਹੈਗੀ, ਪੰਜਾਬ ਸੁੱਖ ਸ਼ਾਂਤੀ ਆ, ਇਹਨਾਂ ਲੋਕਾਂ ਨੇ ਅੰਮ੍ਰਿਤਪਾਲ ਵਰਗੇ ਨੇ ਅੱਗ ਲਾਈ ਹੋਈ ਆ। ਕਿਉਂਕਿ ਮਾਂ ਕਹਿੰਦੀ ਆ, SP ਸਾਹਿਬ ਨੂੰ ਜਵਾਬ ਦੇ ਰਹੀ ਆ ਕਿ ਕੋਈ ਨਾ, ਸਾਡੀ ਸਰਕਾਰ ਆਊਗੀ। ਸਰਕਾਰ ਤੁਹਾਡੀ ਬਿਲਕੁਲ ਨਹੀਂ ਆਣੀ। ਜਿਹੜਾ ਤੁਹਾਡਾ ਪੁੱਤ ਇੱਕ ਵਾਰ ਮੈਬਰ ਪਾਰਲੀਮੈਂਟ ਬਣ ਗਿਆ, ਇਹ ਦੁਬਾਰਾ ਨਹੀਂ ਕਦੇ ਜ਼ਿੰਦਗੀ 'ਚ ਬਣਨਾ, ਇਹ ਭੁਲੇਖਾ ਕੱਢ ਦਿਓ। ਮੈਂ ਅੰਮ੍ਰਿਤਪਾਲ ਦੇ ਬਾਪ ਤਰਸੇਮ ਸਿੰਘ ਨੂੰ ਵੀ ਕਹਿਣਾ ਚਾਹੁੰਦਾ ਵਾਂ ਬਈ ਆਪਣਾ ਭੁਲੇਖਾ ਕੱਢ ਦੇ। ਤੁਹਾਡੀ ਵਾਰਸ ਜਥੇਬੰਦੀ ਨਹੀਂ, ਇਹ ਲਵਾਰਸ ਜਥੇਬੰਦੀ ਆ। ਪੰਜਾਬ ਦਾ ਤੁਸੀਂ ਭਲਾ ਨਹੀਂ ਕਰਨਾ, ਪੰਜਾਬ ਨੂੰ ਤੁਸੀਂ ਅੱਗ ਲਾਉਣੀ ਆ। ਅਸੀਂ ਲੋਕ ਸ਼ਾਂਤੀ ਨੂੰ ਪ੍ਰੈਫਰ ਕਰਦੇ ਆ, ਦੇਸ਼ ਭਗਤ ਲੋਕ ਆ, ਕ੍ਰਾਂਤੀਕਾਰੀ ਲੋਕ ਆ। ਹੁਣ ਦੇਖੋ 15 ਅਗਸਤ ਆ ਰਹੀ ਆ, 15 ਅਗਸਤ ਨੂੰ ਹਰ ਹਰ ਘਰ ਘਰ ਤਿਰੰਗਾ ਝੰਡਾ ਲਹਿਰਾਓ, ਤਾਂ ਕਿ ਜਿਹੜਾ ਸਾਡਾ ਗੁਆਂਢੀ ਮੁਲਕ ਆ ਪਾਕਿਸਤਾਨ ਆ, ਉਹਦੇ ਚੀਕਾਂ ਉਡਾ ਦਿਓ। ਕੱਲ ਬਿਆਨ ਦਿੱਤਾ ਸ਼੍ਰੀ ਅਮਿਤ ਸ਼ਾਹ ਜੀ ਨੇ ਲੋਕ ਸਭਾ ਵਿੱਚ, ਹਿੰਦੂ ਕਦੇ ਅੱਤਵਾਦੀ ਨਹੀਂ ਹੋ ਸਕਦਾ। ਮੈਂ ਬਿਲਕੁਲ ਅਮਿਤ ਸ਼ਾਹ ਜੀ ਦਾ ਸਮਰਥਨ ਕਰਦਾ ਵਾਂ। ਜਿਹੜੀ ਪ੍ਰਗਿਆ ਠਾਕੁਰ ਜੀ ਨੂੰ ਰਿਹਾ ਕੀਤਾ NIA ਨੇ, ਮੈਂ ਉਹਨਾਂ ਨੂੰ ਵੀ NIA ਨੂੰ SALUTE ਕਰਦਾ ਵਾਂ। ਜੈ ਜੈ ਸ਼੍ਰੀ ਰਾਮ, ਧੰਨਵਾਦ।